ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਆ ਵੈਨ ਤੁਸੀਂ ਦੇਖ ਰਹੇ ਹੋ, ਇੱਕ ਵੈਨ ਨਹੀਂ ਹੈਗੀ, ਇੱਕ ਚੱਲਦਾ ਫਿਰਦਾ ਰੈਸਟੋਰੈਂਟ ਆ। ਇਹਦੇ ਵਿਚਲੇ ਪਾਸੇ ਤਾਂ ਰਸੋਈ ਘਰ ਬਣਿਆ ਵਾ ਅਤੇ ਜੇਕਰ ਉੱਪਰ ਇਹਦੀ ਛੱਤ ਦੀ ਗੱਲ ਕਰੀਏ ਤਾਂ ਰੂਫ ਦੇ ਉੱਪਰ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਬੈਠਣ ਦੇ ਲਈ ਰੈਸਟੋਰੈਂਟ ਬਣਿਆ ਹੋਇਆ, ਇੱਕ ਚੱਲਦਾ ਫਿਰਦਾ ਰੈਸਟੋਰੈਂਟ ਹੀ ਹੈ। ਲੋਕੇਸ਼ਨ ਦੀ ਗੱਲ ਕਰੀਏ ਤਾਂ ਗੋਨਿਆਣਾ ਰੋਡ 'ਤੇ ਕਨ੍ਹੱਈਆ ਚੌਂਕ ਟੱਪਦੇ ਸਾਰ ਹੀ ਇਹ ਵੈਨ ਖੜ੍ਹੀ ਹੁੰਦੀ ਹੈ ਖੱਬੇ ਹੱਥ। ਅਤੇ ਜੇ ਇਹ ਆਪਾਂ ਉੱਪਰ ਦੀ ਲੋਕੇਸ਼ਨ ਗੱਲ ਕਰੀਏ ਤਾਂ ਪੌੜੀਆਂ ਚੜ੍ਹ ਕੇ ਉੱਪਰ ਜਾ ਕੇ ਤੁਸੀਂ ਦੇਖੋਗੇ ਕਿ ਬਹੁਤ ਵਧੀਆ ਰੈਸਟੋਰੈਂਟ ਟਾਈਪ, ਜਿਸ ਤਰ੍ਹਾਂ ਰੈਸਟੋਰੈਂਟਾਂ ਦੇ ਵਿੱਚ ਮੇਜ਼ ਕੁਰਸੀਆਂ ਲੱਗੇ ਹੁੰਦੇ ਆ, ਉਸੇ ਤਰ੍ਹਾਂ ਗੱਦਿਆਂ ਵਾਲੇ ਬਹੁਤ ਸੋਹਣੇ ਮੇਜ਼ ਕੁਰਸੀਆਂ ਇਹਨਾਂ ਨੇ ਲਗਾ ਰੱਖੇ ਆ। ਅਤੇ ਨਾਲ ਹੀ ਨਾਲ ਤੁਸੀਂ ਸਾਹਮਣੇ ਦੇਖੋਗੇ ਤਾਂ ਇੰਨਾ ਸੋਹਣਾ ਵਿਊ ਤੁਹਾਨੂੰ ਨਜ਼ਰ ਆਊਗਾ ਲੇਕ ਦਾ ਕਿ ਤੁਹਾਨੂੰ ਜੀਅ ਲੱਗੂਗਾ ਤੁਹਾਡਾ ਇੱਥੇ ਬੈਠ ਕੇ। ਤਾਂ ਇਹ ਵੀਰ ਵਰਗਿਆਂ ਨੇ ਪਿਛਲੇ ਲੰਮੇ ਸਮੇਂ ਤੋਂ ਹੀ ਇਹਨਾਂ ਦਾ ਕੰਮ ਚੱਲ ਰਿਹਾ ਹੈ ਅਤੇ ਇਹਨਾਂ ਤੋਂ ਮੈਂ ਜਿਹੜੀ ਗੱਲਬਾਤ ਇਸ ਵੀਡੀਓ ਦੇ ਵਿੱਚ ਤਾਂ ਨਹੀਂ ਆਪ ਜੀ ਨੂੰ ਦਿਖਾਈ, ਵੈਸੇ ਮੈਂ ਵਰਬਲੀ ਗੱਲ ਕੀਤੀ ਕਿਉਂਕਿ ਥੋੜ੍ਹਾ ਸੰਗਦੇ ਸੀ ਹਜੇ ਬੰਦੇ ਗੱਲ ਕਰਨ ਤੋਂ। ਤਾਂ ਉਹ ਕਹਿੰਦੇ ਵੀ ਸਾਡਾ ਜਿਹੜਾ ਕਾਰੋਬਾਰ ਹੈ ਹੁਣ ਪੂਰਾ ਵਧੀਆ ਸੈੱਟ ਆ ਅਤੇ ਅਸੀਂ ਪੂਰੇ ਵਧੀਆ ਰੁਪਈਏ ਕਮਾਉਂਦੇ ਹਾਂ, ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਪਈ। ਇਹਦੇ ਦੋਨੋਂ ਫੋ ਬਾਰੀਆਂ 'ਤੇ ਵੈਨ ਦੇ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੋਈ ਹੈ। ਇਹ ਝੋਟਾ ਵੀ ਜਾਂਦਾ ਜਾਂਦਾ ਪਤਾ ਹੀ ਨਹੀਂ ਕਿੰਨੇ ਕੁ ਲੋਕਾਂ ਨੂੰ ਰੁਜ਼ਗਾਰ ਦੇ ਗਿਆ। ਧੰਨਵਾਦ।